ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel Virinderpal Singh ਚੁਰਾਨਵੇਂ ਸਤਾਰਾਂ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਹਰੀ ਸਿੰਘ ਨਲਵਾ ਆਪਣੇ ਤੋਂ ਅੱਧੀ ਉਮਰ ਦੀ ਲੜਕੀ ਨੂੰ ਮਾਂ ਵਾਲਾ ਸਤਿਕਾਰ ਕਿਉਂ ਦਿੰਦਾ ਰਿਹਾ? ਇਹ ਜਾਣਨ ਤੋਂ ਪਹਿਲਾਂ ਸਾਡੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਆਖਿਰ ਹਰੀ ਸਿੰਘ ਨਲਵਾ ਹੈ ਕੌਣ ਸੀ? ਹਰੀ ਸਿੰਘ ਨਲਵਾ ਮਹਾਰਾਜਾ ਰਣਜੀਤ ਸਿੰਘ ਦਾ ਬੜਾ ਯੋਗ ਅਤੇ ਵਫ਼ਾਦਾਰ ਜਰਨੈਲ ਸੀ। ਹਰੀ ਸਿੰਘ ਨਲਵੇ ਦਾ ਜਨਮ ਸਤਾਰਾਂ ਸੌ ਇਕਾਨਵੇਂ ਵਿੱਚ ਪੰਜਾਬ ਦੇ ਮਾਝਾ ਖੇਤਰ ਦੇ ਗੁੱਜਰਾਂਵਾਲਾ ਵਿੱਚ ਉੱਪਲ ਖੱਤਰੀ ਭਾਈਚਾਰੇ ਵਿੱਚ ਪਿਤਾ ਗੁਰਦਿਆਲ ਸਿੰਘ ਅਤੇ ਮਾਤਾ ਧਰਮ ਕੌਰ ਦੇ ਘਰ ਹੋਇਆ ਸੀ। ਸਤਾਰਾਂ ਸੌ ਅਠਾਨਵੇਂ ਵਿੱਚ ਉਸਦੇ ਪਿਤਾ ਦੀ ਮੌਤ ਤੋਂ ਬਾਅਦ ਉਸ ਨੂੰ ਉਸਦੀ ਮਾਤਾ ਜੀ ਨੇ ਪਾਲਿਆ। ਅਠਾਰਾਂ ਸੌ ਇੱਕ ਵਿੱਚ ਦਸ ਸਾਲ ਦੀ ਉਮਰ ਵਿੱਚ ਉਹਨਾਂ ਨੇ ਅੰਮ੍ਰਿਤ ਸੰਚਾਰ ਲਿਆ ਅਤੇ ਖਾਲਸਾ ਵਜੋਂ ਦੀਖਿਆ ਲਈ। ਬਾਰਾਂ ਸਾਲ ਦੀ ਉਮਰ ਵਿੱਚ ਉਸਨੇ ਆਪਣੇ ਪਿਤਾ ਜੀ ਦੀ ਜਾਇਦਾਦ ਦਾ ਪ੍ਰਬੰਧ ਕਰਨਾ ਸ਼ੁਰੂ ਕਰ ਦਿੱਤਾ ਅਤੇ ਘੋੜਸਵਾਰੀ ਕਰਨੀ ਸ਼ੁਰੂ ਕਰ ਦਿੱਤੀ। ਅਠਾਰਾਂ ਸੌ ਚਾਰ ਵਿੱਚ ਉਸਦੀ ਮਾਂ ਨੇ ਉਸ ਨੂੰ ਜਾਇਦਾਦ ਦੇ ਝਗੜੇ ਨੂੰ ਸੁਲਝਾਉਣ ਲਈ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਭੇਜਿਆ। ਮਹਾਰਾਜਾ ਰਣਜੀਤ ਸਿੰਘ ਦੁਆਰਾ ਆਪਣਾ ਪਿਛੋਕੜ ਪੁੱਛਣ 'ਤੇ ਹਰੀ ਸਿੰਘ ਨਲਵੇ ਨੇ ਦੱਸਿਆ ਕਿ ਉਸਦੇ ਪਿਤਾ ਅਤੇ ਦਾਦਾ ਜੀ ਮਹਾਰਾਜੇ ਦੇ ਪੁਰਖੇ ਮਹਾਂ ਸਿੰਘ ਅਤੇ ਚੜ੍ਹਤ ਸਿੰਘ ਅਧੀਨ ਸੇਵਾ ਕਰਦੇ ਸਨ ਅਤੇ ਘੋੜਸਵਾਰੀ ਅਤੇ ਬੰਦੂਕਧਾਰੀ ਵਜੋਂ ਆਪਣੇ ਹੁਨਰ ਦਾ ਪ੍ਰਦਰਸ਼ਨ ਕਰਦੇ ਸਨ। ਆਪਣਾ ਪਿਛੋਕੜ ਦੱਸਣ 'ਤੇ ਮਹਾਰਾਜਾ ਰਣਜੀਤ ਸਿੰਘ ਨੇ ਸਾਲਸੀ ਦਾ ਫੈਸਲਾ ਉਸਦੇ ਹੱਕ ਵਿੱਚ ਕਰ ਦਿੱਤਾ ਅਤੇ ਉਸ ਨੂੰ ਦਰਬਾਰ ਵਿੱਚ ਇੱਕ ਨਿੱਜੀ ਸੇਵਕ ਵਜੋਂ ਨਿਯੁਕਤ ਕੀਤਾ। ਹਰੀ ਸਿੰਘ ਨਲਵਾ ਦੀਆਂ ਦੋ ਪਤਨੀਆਂ ਸਨ, ਜਿਵੇਂ ਕਿ ਉਸ ਸਮੇਂ ਰਿਵਾਜ ਸੀ, ਰਾਜ ਕੌਰ ਅਤੇ ਦੇਸਣ ਕੌਰ। ਹਰੀ ਸਿੰਘ ਨਲਵਾ ਦੇ ਚਾਰ ਪੁੱਤਰ ਅਤੇ ਦੋ ਧੀਆਂ ਸਨ। ਅਠਾਰਾਂ ਸੌ ਚਾਰ ਈਸਵੀ ਵਿੱਚ ਸ਼ਿਕਾਰ ਦੌਰਾਨ ਇੱਕ ਬਾਘ ਨੇ ਉਸ ਉੱਪਰ ਹਮਲਾ ਕਰ ਦਿੱਤਾ ਅਤੇ ਉਸ ਦੇ ਘੋੜੇ ਨੂੰ ਵੀ ਮਾਰ ਦਿੱਤਾ। ਉਸਦੇ ਸਾਥੀ ਸ਼ਿਕਾਰੀਆਂ ਨੇ ਉਸ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਨੇ ਉਹਨਾਂ ਦੀਆਂ ਪੇਸ਼ਕਸ਼ਾਂ ਨੂੰ ਠੁਕਰਾ ਦਿੱਤਾ ਅਤੇ ਕਥਿਤ ਤੌਰ 'ਤੇ ਢਾਲ ਨਾਲ ਵਾਰ ਕਰਦੇ ਹੋਏ ਛੁਰੇ ਦੀ ਵਰਤੋਂ ਕਰਕੇ ਬਾਘ ਨੂੰ ਮਾਰ ਦਿੱਤਾ। ਇਸ ਤਰ੍ਹਾਂ ਆਪ ਜੀ ਨੂੰ ਬਾਘ ਮਾਰ ਭਾਵ ਟਾਈਗਰ ਕਿਲਰ ਉਪਨਾਮ ਪ੍ਰਾਪਤ ਹੋਇਆ।
ਆਪ ਜੀ ਨੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਭਰਤੀ ਹੋ ਕੇ ਖਾਲਸਾ ਇਨ ਚੀਫ ਦੇ ਅਹੁਦੇ 'ਤੇ ਪੁੱਜ ਗਏ। ਆਪ ਜੀ ਨੇ ਕਸੂਰ ਦੀ ਲੜਾਈ, ਮੁਲਤਾਨ ਦੀ ਲੜਾਈ, ਸਿਆਲਕੋਟ ਦੀ ਲੜਾਈ, ਜੰਮੂ ਦੀ ਲੜਾਈ, ਮੁਲਤਾਨ ਦੀ ਘੇਰਾਬੰਦੀ, ਕਸ਼ਮੀਰ ਦੀ ਮੁਹਿੰਮ, ਨੌਸ਼ਹਿਰਾ ਦੀ ਲੜਾਈ, ਜਮਰੌਦ ਦੀ ਲੜਾਈ ਵਿੱਚ ਆਪਣੀ ਬਹਾਦਰੀ ਦੇ ਕਰਤੱਬ ਦਿਖਾਏ ਅਤੇ ਜਿੱਤਾਂ ਪ੍ਰਾਪਤ ਕੀਤੀਆਂ। ਹਰੀ ਸਿੰਘ ਨਲਵਾ ਦੇ ਪ੍ਰਸ਼ਾਸਕੀ ਰਾਜ ਨੇ ਸਿੱਖ ਸਾਮਰਾਜ ਦੇ ਇੱਕ ਤਿਹਾਈ ਹਿੱਸੇ ਨੂੰ ਕਵਰ ਕੀਤਾ। ਉਸਨੇ ਕਸ਼ਮੀਰ, ਗ੍ਰੇਟ ਹਜ਼ਾਰਾ ਦੇ ਗਵਰਨਰ ਵਜੋਂ ਸੇਵਾ ਨਿਭਾਈ ਅਤੇ ਦੋ ਵਾਰ ਪੇਸ਼ਾਵਰ ਦਾ ਗਵਰਨਰ ਨਿਯੁਕਤ ਕੀਤਾ ਗਿਆ। ਹਰੀ ਸਿੰਘ ਨਲਵਾ ਅਫ਼ਗਾਨਿਸਤਾਨ ਦੇ ਦੋਸਤ ਮੁਹੰਮਦ ਖਾਨ ਦੀਆਂ ਫੌਜਾਂ ਨਾਲ ਲੜਦੇ ਹੋਏ ਬੁਰੀ ਤਰ੍ਹਾਂ ਜ਼ਖ਼ਮੀ ਹੋ ਗਏ। ਇਹਨਾਂ ਜ਼ਖ਼ਮਾਂ ਦੀ ਪੀੜ ਨਾ ਸਹਿੰਦੇ ਹੋਏ ਆਪ ਜੀ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਖੈਬਰ ਪਖ਼ਤੂਨਖਵਾ ਵਿੱਚ ਖੈਬਰ ਦੇ ਮੂੰਹ 'ਤੇ ਬਣੇ ਜਮਰੌਦ ਕਿਲ੍ਹੇ ਵਿੱਚ ਉਹਨਾਂ ਦਾ ਸਸਕਾਰ ਕੀਤਾ ਗਿਆ। ਹਰੀ ਸਿੰਘ ਨਲਵਾ ਦੀ ਮੌਤ ਤੋਂ ਬਾਅਦ ਉਸਦੇ ਪੁੱਤਰ ਜਵਾਹਰ ਸਿੰਘ ਨਲਵਾ ਅਤੇ ਅਰਜਨ ਸਿੰਘ ਨਲਵਾ ਨੇ ਸਿੱਖਾਂ ਦੇ ਰਾਜ ਦੀ ਪ੍ਰਭੂਸੱਤਾ ਦੀ ਰੱਖਿਆ ਲਈ ਅੰਗਰੇਜ਼ਾਂ ਵਿਰੁੱਧ ਲੜਾਈ ਲੜੀ, ਜਿਸਨੂੰ ਚਿਲਿਆਂਵਾਲਾ ਦੀ ਲੜਾਈ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਭਾਰਤ ਦੇ ਪਹਿਲੇ ਵਿਅਕਤੀਗਤ ਸੋਨ ਤਗਮਾ ਜੇਤੂ ਅਭਿਨਵ ਬਿੰਦਰਾ ਹਰੀ ਸਿੰਘ ਨਲਵਾ ਦੀ ਪੰਜਵੀਂ ਪੀੜ੍ਹੀ ਦੇ ਵੰਸ਼ਜ ਹਨ। ਹੁਣ ਅਸੀਂ ਇਹ ਜਾਣਦੇ ਹਾਂ ਕਿ ਹਰੀ ਸਿੰਘ ਨਲਵਾ ਆਪਣੇ ਤੋਂ ਅੱਧੀ ਉਮਰ ਦੀ ਲੜਕੀ ਨੂੰ ਮਾਂ ਵਾਲਾ ਸਤਿਕਾਰ ਕਿਉਂ ਦਿੰਦੇ ਰਹੇ। ਦੁਨੀਆ ਵਿੱਚ ਬਹੁਤ ਲੋਕ ਜੰਮਦੇ ਵੀ ਹਨ ਤੇ ਮਰਦੇ ਵੀ ਹਨ, ਪਰ ਇਤਿਹਾਸ ਕੇਵਲ ਉਹਨਾਂ ਲੋਕਾਂ ਦਾ ਬਣਦਾ ਹੈ ਜਿਹੜੇ ਆਪਣਾ ਜੀਵਨ ਸੱਚੇ ਅਸੂਲਾਂ ਨੂੰ ਸਮਰਪਿਤ ਕਰ ਦਿੰਦੇ ਹਨ ਤੇ ਉੱਚਾ ਜੀਵਨ ਜਿਉਂਦੇ ਹਨ। ਦੁਨੀਆ ਦੇ ਉਸ ਖਿੱਤੇ ਵਿੱਚ ਜਿਸ ਨੂੰ ਅਫ਼ਗਾਨਿਸਤਾਨ ਦੇ ਦਰਾ-ਏ-ਖੈਬਰ ਇਲਾਕਾ ਕਹਿੰਦੇ ਹਨ, ਖਾਲਸਾ ਫੌਜਾਂ ਨੇ ਹਰੀ ਸਿੰਘ ਨਲਵੇ ਦੀ ਅਗਵਾਈ ਵਿੱਚ ਕੇਸਰੀ ਨਿਸ਼ਾਨ ਝੁਲਾਇਆ, ਜਿਸ ਇਲਾਕੇ ਵਿੱਚ ਅੱਜ ਵੀ ਦੁਨੀਆ ਦੀਆਂ ਮਹਾਂਸ਼ਕਤੀਆਂ ਇਸ ਕਾਰਨਾਮੇ ਨੂੰ ਦੁਹਰਾਉਣ ਵਿੱਚ ਕਾਮਯਾਬ ਨਹੀਂ ਹੋ ਸਕੀਆਂ।
ਹਰੀ ਸਿੰਘ ਨਲਵੇ ਦੀ ਬਹਾਦਰੀ ਦਾ ਦਬਦਬਾ ਪਠਾਣਾਂ ਵਰਗੀ ਬਹਾਦਰ ਕੌਮ ਦੇ ਦਿਲਾਂ 'ਤੇ ਵੀ ਬੈਠ ਚੁੱਕਾ ਸੀ। ਹਰੀ ਸਿੰਘ ਨਲਵੇ ਦਾ ਨਾਮ ਸੁਣਦਿਆਂ ਹੀ ਉਹਨਾਂ ਦੇ ਦਿਲ ਭੈ-ਭੀਤ ਹੋ ਜਾਂਦੇ ਸਨ। ਜਦੋਂ ਹਰੀ ਸਿੰਘ ਨੇ ਇਸ ਇਲਾਕੇ 'ਤੇ ਕਬਜ਼ਾ ਕੀਤਾ ਤਾਂ ਪਠਾਣ ਇਸ ਇਲਾਕੇ ਨੂੰ ਛੱਡ ਕੇ ਭੱਜਣ ਲੱਗੇ। ਕਈਆਂ ਨੇ ਪਹਾੜਾਂ ਦੀਆਂ ਕੰਦਰਾਂ ਵਿੱਚ ਛੁਪ ਕੇ ਪਨਾਹ ਲਈ। ਸਿੱਖਾਂ ਦੇ ਕੈਂਪ ਦੇ ਨਜ਼ਦੀਕ ਹੀ ਇੱਕ ਪਹਾੜੀ ਦੀ ਓਟ ਵਿੱਚ ਇੱਕ ਪਠਾਣ ਜੋੜਾ ਲੁਕ ਕੇ ਬੈਠਾ ਸੀ। ਉਸ ਵਿੱਚ ਇੱਕ ਅਠਾਰਾਂ-ਉੱਨੀ ਸਾਲ ਦੀ ਨੌਜਵਾਨ ਲੜਕੀ, ਜਿਸ ਦਾ ਨਾਂ ਬਾਨੋ ਸੀ ਤੇ ਦੂਜਾ ਉਸ ਦਾ ਮੰਗੇਤਰ ਗੁੱਲ ਖਾਨ ਸੀ। ਬਾਨੋ ਨੇ ਸਿੱਖਾਂ ਦੀ ਬਹਾਦਰੀ ਅਤੇ ਉੱਚੇ ਆਚਰਣ ਬਾਰੇ ਪਹਿਲਾਂ ਹੀ ਬਹੁਤ ਕੁਝ ਸੁਣਿਆ ਹੋਇਆ ਸੀ। ਦੂਰ ਲੁਕੇ ਬੈਠੇ ਸਿੱਖ ਫੌਜਾਂ ਦੇ ਕੈਂਪ ਨੂੰ ਦੇਖ ਕੇ ਬਾਨੋ ਗੁੱਲ ਖਾਂ ਨੂੰ ਪੁੱਛਦੀ ਹੈ ਕਿ ਇਹ ਲੋਕ ਇੱਥੇ ਕਿਉਂ ਆਏ ਹਨ? ਅਜਿਹੇ ਅਨੇਕਾਂ ਸੁਆਲਾਂ ਦੇ ਜਵਾਬ ਜਾਣਨ ਲਈ ਉਸਨੇ ਸਿੱਖਾਂ ਦੇ ਜਰਨੈਲ ਨੂੰ ਮਿਲਣ ਦੀ ਇੱਛਾ ਪ੍ਰਗਟ ਕੀਤੀ। ਗੁੱਲ ਖਾਨ ਨੇ ਕਿਹਾ, ਦੁਸ਼ਮਣ ਦਾ ਜਰਨੈਲ ਹੈ ਤੇ ਆਮ ਕਰਕੇ ਦੁਸ਼ਮਣ ਵਿਰੋਧੀ ਦੀਆਂ ਔਰਤਾਂ ਨਾਲ ਚੰਗਾ ਵਰਤਾਅ ਨਹੀਂ ਕਰਦੇ। ਪਰ ਬਾਨੋ ਦਲੇਰ ਲੜਕੀ ਸੀ ਤੇ ਹਰੀ ਸਿੰਘ ਨੂੰ ਮਿਲਣ ਦੀ ਬਜ਼ਿੱਦ ਇੱਛਾ ਸੀ। ਗੁੱਲ ਖਾਨ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਉਹ ਸਿੱਖਾਂ ਦੇ ਕੈਂਪ ਵੱਲ ਤੁਰ ਪਈ। ਹਰੀ ਸਿੰਘ ਨਲਵੇ ਦੇ ਟੈਂਟ ਦੇ ਬਾਹਰ ਖੜ੍ਹੇ ਪਹਿਰੇਦਾਰਾਂ ਨੇ ਬਾਨੋ ਨੂੰ ਆਉਣ ਦਾ ਕਾਰਨ ਪੁੱਛਿਆ ਤਾਂ ਬਾਨੋ ਨੇ ਕਿਹਾ ਕਿ ਉਹ ਸਿੱਖਾਂ ਦੇ ਸਰਦਾਰ ਨੂੰ ਮਿਲਣਾ ਚਾਹੁੰਦੀ ਹੈ। ਸੁਨੇਹਾ ਹਰੀ ਸਿੰਘ ਨਲਵੇ ਤੱਕ ਪਹੁੰਚਾਇਆ ਗਿਆ। ਅੰਦਰ ਜਾਣ ਦੀ ਇਜਾਜ਼ਤ ਮਿਲੀ। ਬਾਨੋ ਟੈਂਟ ਅੰਦਰ ਦਾਖ਼ਲ ਹੋਈ। ਸਾਹਮਣੇ ਸਰਦਾਰ ਹਰੀ ਸਿੰਘ ਨਲਵਾ ਉੱਚੇ ਸਿੰਘਾਸਣ 'ਤੇ ਬਿਰਾਜਮਾਨ ਸੀ। ਬਾਨੋ ਨੇ ਕੁਝ ਸੁਆਲ ਪੁੱਛਣ ਦੀ ਇਜਾਜ਼ਤ ਮੰਗੀ। ਇਜਾਜ਼ਤ ਮਿਲਣ ਉਪਰੰਤ ਬਾਨੋ ਨੇ ਸਰਦਾਰ ਨੂੰ ਪੁੱਛਿਆ, ਤੁਸੀਂ ਸਾਡੇ ਘਰ ਤੇ ਦਰਾ-ਏ-ਖੈਬਰ 'ਤੇ ਕਬਜ਼ਾ ਕਿਉਂ ਕੀਤਾ ਹੈ? ਸਰਦਾਰ: ਅਸੀਂ ਤੁਹਾਡੇ ਘਰ 'ਤੇ ਕਬਜ਼ਾ ਨਹੀਂ ਕੀਤਾ। ਅਸੀਂ ਤਾਂ ਆਪਣੇ ਘਰ ਦੀ ਰਾਖੀ ਕੀਤੀ ਹੈ ਤੇ ਇਹ ਸਾਡਾ ਹੱਕ ਹੈ। ਕਿਉਂਕਿ ਉਦੋਂ ਤੱਕ ਜਿੰਨੇ ਵੀ ਹਮਲੇ ਪੰਜਾਬ 'ਤੇ ਜਾਂ ਹਿੰਦੁਸਤਾਨ 'ਤੇ ਹੋਏ, ਉਹ ਸਾਰੇ ਇਸੇ ਰਸਤਿਓਂ ਹੋਏ। ਇਤਿਹਾਸ ਗਵਾਹ ਹੈ ਕਿ ਜਦੋਂ ਸਰਦਾਰ ਹਰੀ ਸਿੰਘ ਨਲਵੇ ਨੇ ਇਸ ਇਲਾਕੇ 'ਤੇ ਕਬਜ਼ਾ ਕੀਤਾ, ਉਸ ਤੋਂ ਬਾਅਦ ਇਸ ਰਸਤਿਓਂ ਹਿੰਦੁਸਤਾਨ 'ਤੇ ਕੋਈ ਹਮਲਾ ਨਹੀਂ ਹੋਇਆ। ਹੋਰ ਵੀ ਬਹੁਤ ਸਾਰੇ ਸੁਆਲ ਕੀਤੇ। ਜਵਾਬ ਸੁਣ ਕੇ ਬਾਨੋ ਬਹੁਤ ਪ੍ਰਭਾਵਿਤ ਹੋਈ। ਹਰੀ ਸਿੰਘ ਨਲਵੇ ਅੱਗੇ ਸਤਿਕਾਰ ਨਾਲ ਸਿਰ ਝੁਕਾਇਆ ਤੇ ਕਿਹਾ ਕਿ ਉਹ ਸਿੱਖਾਂ ਦੀ ਬਹਾਦਰੀ ਤੋਂ ਬਹੁਤ ਪ੍ਰਭਾਵਿਤ ਹੈ। ਹਰੀ ਸਿੰਘ ਨਲਵੇ ਨੂੰ ਸੰਬੋਧਨ ਹੁੰਦਿਆਂ ਉਸ ਨੇ ਕਿਹਾ ਕਿ ਉਹ ਚਾਹੁੰਦੀ ਹੈ ਕਿ ਉਸ ਦੇ ਘਰ ਵੀ ਹਰੀ ਸਿੰਘ ਨਲਵੇ ਵਰਗਾ ਪੁੱਤਰ ਜਨਮ ਲਵੇ।
ਹਰੀ ਸਿੰਘ ਨਲਵੇ ਨੇ ਕਿਹਾ ਕਿ ਖ਼ੁਦਾ ਉਸ ਦੀ ਇੱਛਾ ਜ਼ਰੂਰ ਪੂਰੀ ਕਰੇਗਾ। ਬਾਨੋ ਨੇ ਦੁਬਾਰਾ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਤੁਸੀਂ ਮੇਰੀ ਗੱਲ ਸਮਝੇ ਨਹੀਂ। ਮੈਂ ਚਾਹੁੰਦੀ ਹਾਂ ਕਿ ਮੇਰੀ ਕੁੱਖ ਤੋਂ ਹਰੀ ਸਿੰਘ ਨਲਵੇ ਦਾ ਪੁੱਤਰ ਜਨਮ ਲਵੇ। ਮੈਂ ਤੁਹਾਡੇ ਨਾਲ ਨਿਕਾਹ ਕਰਵਾਉਣਾ ਚਾਹੁੰਦੀ ਹਾਂ। ਹਰੀ ਸਿੰਘ ਨਲਵਾ ਇੱਕਦਮ ਆਸਣ ਤੋਂ ਉੱਠ ਖੜ੍ਹਾ ਹੋ ਗਿਆ। ਅੱਖਾਂ ਗੁੱਸੇ ਨਾਲ ਲਾਲ ਸਨ। ਸਰੀਰ ਕੰਬ ਰਿਹਾ ਸੀ। ਜਰਨੈਲ ਦੇ ਹੱਥ ਕਿਰਪਾਨ ਦੇ ਮੁੱਠੇ 'ਤੇ ਸਨ। ਸਰਦਾਰ ਨੇ ਗਰਜਵੀਂ ਆਵਾਜ਼ ਵਿੱਚ ਬਾਨੋ ਨੂੰ ਕਿਹਾ ਕਿ ਅੱਜ ਤੱਕ ਸਿੱਖ ਦੀ ਕਿਰਪਾਨ ਕਿਸੇ ਔਰਤ 'ਤੇ ਨਹੀਂ ਉੱਠੀ। ਕਿਤੇ ਅੱਜ ਇਹ ਕਿਰਪਾਨ ਤੇਰੇ 'ਤੇ ਨਾ ਉੱਠ ਜਾਵੇ। ਉਸ ਨੂੰ ਉਸੇ ਵਕਤ ਉੱਥੋਂ ਜਾਣ ਦਾ ਹੁਕਮ ਕੀਤਾ। ਬਾਨੋ ਵਾਪਸ ਤੁਰ ਪਈ ਅਤੇ ਟੈਂਟ ਦੇ ਦਰਵਾਜ਼ੇ 'ਤੇ ਜਾ ਕੇ ਰੁਕ ਗਈ ਅਤੇ ਕਿਹਾ ਕਿ ਮੈਂ ਸੁਣਿਆ ਸੀ ਕਿ ਗੁਰੂ ਨਾਨਕ ਦੇ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ ਤੇ ਸਿੱਖ ਦੇ ਘਰੋਂ ਵੀ ਕੋਈ ਅਧੂਰੀ ਆਸ ਲੈ ਕੇ ਨਹੀਂ ਮੁੜਦਾ। ਪਰ ਮੈਂ ਅੱਜ ਇੱਕ ਗੁਰੂ ਦੇ ਸਿੱਖ ਦੇ ਘਰੋਂ ਖਾਲੀ ਝੋਲੀ ਲੈ ਕੇ ਜਾ ਰਹੀ ਹਾਂ। ਗੁਰੂ ਨਾਨਕ ਦਾ ਨਾਮ ਆਉਂਦਿਆਂ ਹੀ ਸਰਦਾਰ ਦਾ ਸਿਰ ਸ਼ਰਧਾ ਨਾਲ ਝੁਕ ਗਿਆ। ਅੱਖਾਂ ਵਿੱਚ ਪਾਣੀ ਆ ਗਿਆ। ਇਸ ਅਵਸਥਾ ਵਿੱਚ ਸਰਦਾਰ ਨੇ ਬਾਨੋ ਨੂੰ ਰੁਕਣ ਲਈ ਕਿਹਾ ਤੇ ਧੀਮੀ ਆਵਾਜ਼ ਵਿੱਚ ਬੋਲਿਆ, ਗੁਰੂ ਨਾਨਕ ਦੇ ਨਿਮਾਣੇ ਸਿੱਖ ਦੇ ਘਰੋਂ ਤੂੰ ਅੱਜ ਵੀ ਖਾਲੀ ਨਹੀਂ ਜਾਵੇਂਗੀ। ਸਰਦਾਰ ਆਸਣ ਤੋਂ ਹੇਠਾਂ ਉਤਰਿਆ, ਬਾਨੋ ਦੇ ਸਾਹਮਣੇ ਆ ਖੜ੍ਹਾ ਹੋਇਆ। ਦੋਵੇਂ ਹੱਥ ਜੁੜੇ ਹੋਏ ਸਨ। ਸਰਦਾਰ ਹਰੀ ਸਿੰਘ ਨਲਵਾ ਬੋਲਿਆ, ਬਾਨੋ ਤੂੰ ਕਿਹਾ ਸੀ ਨਾ ਕਿ ਤੈਨੂੰ ਹਰੀ ਸਿੰਘ ਵਰਗਾ ਪੁੱਤਰ ਚਾਹੀਦਾ ਹੈ। ਅੱਜ ਤੇਰੀ ਇੱਛਾ ਪੂਰੀ ਹੋਈ। ਹਰੀ ਸਿੰਘ ਵਰਗਾ ਨਹੀਂ, ਅੱਜ ਤੋਂ ਬਾਅਦ ਹਰੀ ਸਿੰਘ ਹੀ ਤੇਰਾ ਪੁੱਤਰ ਤੇ ਤੂੰ ਹਰੀ ਸਿੰਘ ਦੀ ਮਾਂ ਹੈ। ਹਰੀ ਸਿੰਘ ਨੇ ਝੁਕ ਕੇ ਬਾਨੋ ਦੇ ਪੈਰਾਂ 'ਤੇ ਸਿਰ ਰੱਖ ਦਿੱਤਾ। ਦੁਨੀਆ ਜਿਸ ਦੀ ਬਹਾਦਰੀ ਤੋਂ ਥਰ-ਥਰ ਕੰਬਦੀ ਸੀ, ਜਿਸ ਦਾ ਨਾਮ ਸੁਣ ਕੇ ਹੀ ਦੁਸ਼ਮਣ ਦੇ ਹੌਸਲੇ ਪਸਤ ਹੋ ਜਾਂਦੇ ਸਨ, ਜਿਸ ਦਾ ਨਾਮ ਸੁਣ ਕੇ ਵੱਡੇ-ਵੱਡੇ ਯੋਧੇ ਮੈਦਾਨ ਛੱਡ ਕੇ ਭੱਜ ਜਾਂਦੇ ਸਨ, ਜਿਸ ਦਾ ਨਾਮ ਲੈ ਕੇ ਪਠਾਣੀਆਂ ਆਪਣੇ ਰੋਂਦੇ ਬੱਚਿਆਂ ਨੂੰ ਚੁੱਪ ਕਰਵਾਉਂਦੀਆਂ ਸਨ, ਅੱਜ ਉਹ ਆਪਣੇ ਤੋਂ ਬਹੁਤ ਛੋਟੀ ਉਮਰ ਦੀ ਲੜਕੀ ਦੇ ਪੈਰਾਂ 'ਤੇ ਝੁਕਿਆ ਹੋਇਆ ਸੀ। ਬਾਨੋ ਦੀਆਂ ਅੱਖਾਂ ਵਿੱਚ ਅੱਥਰੂ ਸਨ। ਰੋਂਦੀ ਹੋਈ ਬਾਨੋ ਬੋਲੀ ਕਿ ਮੈਂ ਸਿੱਖ ਨਹੀਂ ਤੇ ਨਾ ਹੀ ਸਿੱਖਾਂ ਦੇ ਘਰ ਦਾ ਮੇਰਾ ਜਨਮ ਹੈ, ਪਰ ਅੱਜ ਮੇਰਾ ਸਿਰ ਫ਼ਖ਼ਰ ਨਾਲ ਉੱਚਾ ਹੋ ਗਿਆ ਹੈ ਕਿ ਮੈਂ ਇੱਕ ਸਿੱਖ ਦੀ ਮਾਂ ਬਣੀ ਹਾਂ। ਧੰਨ ਤੇਰਾ ਗੁਰੂ, ਧੰਨ ਗੁਰੂ ਦੇ ਸਿੱਖ।
ਜਿਸ ਕੌਮ ਵਿੱਚ ਤੇਰੇ ਵਰਗੇ ਜਰਨੈਲ ਹੋਣ, ਉਹ ਕੌਮ ਕਦੇ ਖ਼ਤਮ ਨਹੀਂ ਹੋ ਸਕਦੀ। ਇਤਿਹਾਸ ਗਵਾਹ ਹੈ ਕਿ ਜਿੰਨੀ ਦੇਰ ਹਰੀ ਸਿੰਘ ਨਲਵਾ ਜਿਉਂਦਾ ਰਿਹਾ, ਸਾਰੀ ਉਮਰ ਉਹ ਆਪਣੇ ਤੋਂ ਲਗਭਗ ਅੱਧੀ ਉਮਰ ਦੀ ਲੜਕੀ ਨੂੰ ਮਾਂ ਵਾਲਾ ਸਤਿਕਾਰ ਦਿੰਦਾ ਰਿਹਾ। ਬੇਸ਼ੱਕ ਹਰੀ ਸਿੰਘ ਨਲਵਾ ਸ਼ੇਰਾਂ ਦਾ ਪਾਲਕ ਸੀ ਤੇ ਉਹ ਯੋਧਾ ਸੀ ਜਿਹੜਾ ਸ਼ੇਰ ਦਾ ਸ਼ਿਕਾਰ ਆਪਣੇ ਬਾਹੂ ਬਲ ਨਾਲ ਕਰ ਲੈਂਦਾ ਸੀ, ਪਰ ਹਰੀ ਸਿੰਘ ਨਲਵਾ ਕੇਵਲ ਬਹਾਦਰ ਅਤੇ ਨਿਧੜਕ ਹੀ ਨਹੀਂ ਸੀ, ਬਲਕਿ ਵਿਦਵਤਾ ਦੇ ਪੱਖ ਤੋਂ ਵੀ ਉਸ ਦਾ ਕੋਈ ਸਾਨੀ ਨਹੀਂ ਸੀ। ਉਹ ਮਹਾਨ ਨੀਤੀਵੇਤਾ ਵੀ ਸੀ, ਜਿਸ ਦਾ ਲੋਹਾ ਅੰਗਰੇਜ਼ ਵੀ ਮੰਨਦੇ ਸਨ। ਉਹ ਬਹੁਤ ਵਧੀਆ ਪ੍ਰਬੰਧਕ ਸੀ ਤੇ ਜਿੱਥੇ ਕਿਤੇ ਵੀ ਉਸ ਨੂੰ ਮੌਕਾ ਮਿਲਿਆ, ਉੱਥੇ ਹੀ ਪ੍ਰਬੰਧਕੀ ਕੁਸ਼ਲਤਾ ਦੀ ਮਿਸਾਲ ਪੈਦਾ ਕੀਤੀ। ਉਹਨਾਂ ਦਾ ਜਾਤੀ ਆਚਰਣ ਉੱਚਤਾ ਦਾ ਉੱਤਮ ਨਮੂਨਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਤਿੰਨ ਵਾਰ ਸਰਦਾਰ ਹਰੀ ਸਿੰਘ ਨਲਵੇ ਨੂੰ ਆਪਣੇ ਨਾਮ ਦਾ ਸਿੱਕਾ ਚਲਾਉਣ ਦਾ ਅਧਿਕਾਰ ਦਿੱਤਾ ਤੇ ਇਹ ਅਧਿਕਾਰ ਮਹਾਰਾਜੇ ਨੇ ਜਿਉਂਦੇ ਜੀ ਕਿਸੇ ਹੋਰ ਨੂੰ ਨਹੀਂ ਦਿੱਤਾ। ਪਿੱਛੇ ਜਿਹੇ ਆਸਟ੍ਰੇਲੀਆ ਦੇ ਵਿਸ਼ਵ ਪ੍ਰਸਿੱਧ ਮੈਗਜ਼ੀਨ ਬਿਲੀਉਨੀਅਰ ਨੇ ਦੁਨੀਆ ਦੇ ਦਸ ਮਹਾਨ ਜਰਨੈਲਾਂ ਦੀ ਸੂਚੀ ਜਾਰੀ ਕੀਤੀ, ਜਿਸ ਵਿੱਚ ਹਰੀ ਸਿੰਘ ਨਲਵੇ ਨੂੰ ਪਹਿਲਾ ਸਥਾਨ ਦਿੱਤਾ ਗਿਆ, ਕਿਉਂਕਿ ਉਸ ਨੇ ਬਹੁਤ ਘੱਟ ਵਸੀਲਿਆਂ ਨਾਲ ਦੁਨੀਆ ਦੀਆਂ ਵੱਡੀਆਂ ਸ਼ਕਤੀਆਂ ਦੀ ਪਿੱਠ ਲਵਾਈ ਸੀ। ਇਹ ਇੱਕੋ ਇੱਕ ਐਸਾ ਜਰਨੈਲ ਸੀ ਜਿਸ ਨੇ ਅਫ਼ਗਾਨਾਂ ਦੇ ਖੈਬਰ ਦਰੇ 'ਤੇ ਕਬਜ਼ਾ ਕੀਤਾ ਸੀ। ਇਸ ਮੈਗਜ਼ੀਨ ਵਿੱਚ ਦੂਜਾ ਸਥਾਨ ਚੰਗੇਜ਼ ਖਾਨ ਨੂੰ ਤੇ ਤੀਜਾ ਸਥਾਨ ਸਿਕੰਦਰ ਨੂੰ ਦਿੱਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।